ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਸਾਰੀਆਂ ਭੈਣਾਂ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਬਹੁਤ ਬਹੁਤ ਸਵਾਗਤ ਹੈ ਜੀ VIRSA COLLECTION ਤੇ। ਸਾਰੀਆਂ ਭੈਣਾਂ ਦਾ ਆਉਣ ਲਈ ਜੀ, ਸਾਡੇ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅੱਜ ਆਪਾਂ ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਰੇ ਪ੍ਰਿੰਟ ਨਵੇਂ ਆਉਣਗੇ ਜੀ ਵੀਡੀਓ ਦੇ ਵਿੱਚ, ਸਾਰੇ ਡਿਜ਼ਾਈਨ ਨਵੇਂ ਹੈ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਪਿਓਰ ਕਾਟਨ ਦੇ। ਕਾਟਨ ਦੀ ਸ਼ਰਟ ਆਊਗੀ ਜੀ, ਕਾਟਨ ਦੀ ਨਾਲ ਬਾਟਮ ਆਊਗੀ ਜੀ। ਬਹੁਤ ਹੀ ਪਿਆਰਾ ਜਿਹਾ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ ਜੀ। ਗਰਮੀ ਦੇ ਵਿੱਚ ਪਾਉਣ ਲਈ ਬੈਸਟ ਤੋਹਫਾ ਹੈ ਜੀ ਗਰਮੀ ਦਾ। ਬਹੁਤ ਹੀ ਪਿਆਰਾ ਜਿਹਾ ਕੱਪੜਾ ਹੈ ਜੀ ਇਹ, ਬਹੁਤ ਹੀ ਸੌਫਟ ਜਿਹਾ ਅਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਰੰਗ ਡਿਜ਼ਾਈਨ ਹੈ। ਸਾਰੇ ਕਲਰ ਨਵੇਂ ਆਉਣਗੇ ਜੀ, ਸਾਰੇ ਡਿਜ਼ਾਈਨ ਨਵੇਂ ਆਉਣਗੇ। ਤੁਸੀਂ ਜਿਹੜਾ ਵੀ ਸੂਟ ਲੈਣਾ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number 'ਤੇ ਆਪਦੀ ਬੁਕਿੰਗ ਕਰਵਾ ਸਕਦੇ ਹੋ। ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੋਵੇ, ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ। ਬਹੁਤ ਸੋਹਣੇ ਸੋਹਣੇ ਜਿਹੇ ਡਿਜ਼ਾਈਨ ਹੈ ਜੀ। ਜੇ ਕਿਸੇ ਭੈਣ ਨੇ ਬਾਟਮ 'ਤੇ ਵਰਕ ਕਰਵਾਉਣਾ ਹੈ ਜੀ, ਤਾਂ ਤੁਸੀਂ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਜੇ ਬਾਟਮ ਦੇ ਉੱਪਰ ਵਰਕ ਨਹੀਂ ਕਰਵਾਉਣਾ, ਪੇਂਟ ਕਰਵਾਉਣਾ, ਤਾਂ ਆਪਾਂ ਤੁਹਾਨੂੰ ਪੇਂਟ ਦਾ ਵੀ ਡਿਜ਼ਾਈਨ ਬਹੁਤ ਸੋਹਣਾ ਬਣਾ ਕੇ ਸ਼ਰਟ ਦੇ ਨਾਲ ਬਿਲਕੁਲ ਮੈਚਿੰਗ ਕਰਕੇ ਦੇਵਾਂਗੇ ਜੀ। ਅਤੇ ਬਹੁਤ ਹੀ ਪਿਆਰੇ ਜਿਹੇ ਇਹਨਾਂ ਦੇ ਕਲਰ ਡਿਜ਼ਾਈਨ ਹੈ ਜੀ ਅਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ। ਜੇ ਕਿਸੇ ਭੈਣ ਨੇ ਕੋਈ ਵੀ ਪਲੇਨ ਫੈਬਰਿਕ 'ਤੇ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ ਹੋਵੇ, ਤਾਂ ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕ ਦੀ ਬੁਕਿੰਗ ਅਵੇਲੇਬਲ ਹੈ ਜੀ। ਤੁਸੀਂ hand work, machine work, paint work, block painting, marble painting, foil painting, milky painting, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਾਡੇ ਤੋਂ ਵਰਕ ਕਰਵਾ ਸਕਦੇ ਹੋ। ਅਤੇ ਤੁਸੀਂ ਸਾਡੇ ਦਿੱਤੇ ਹੋਏ WhatsApp number 'ਤੇ ਮੈਸੇਜ ਕਰਕੇ ਸਾਨੂੰ ਕੋਈ ਵੀ ਜਾਣਕਾਰੀ ਲੈਣੀ ਹੋਵੇ, ਤਾਂ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਜੀ। ਤੁਸੀਂ ਕੋਈ ਵੀ ਡਿਜ਼ਾਈਨ ਆਪਣਾ ਭੇਜ ਕੇ ਜਾਂ ਤੁਸੀਂ ਸਾਡੇ ਡਿਜ਼ਾਈਨਾਂ 'ਚੋਂ ਵੀ ਕੋਈ ਪਸੰਦ ਆਉਂਦਾ ਤੁਹਾਨੂੰ, ਤਾਂ ਤੁਸੀਂ ਸਾਡੇ ਤੋਂ ਸੂਟ ਬਣਵਾ ਸਕਦੇ ਹੋ। ਆਪਣਾ ਬਹੁਤ ਹੀ ਰੀਜ਼ਨੇਬਲ ਪ੍ਰਾਈਜ਼ ਹੈ ਜੀ ਸਾਰੇ ਵਰਕ ਦਾ। ਤੁਸੀਂ ਸਾਡੇ ਤੋਂ ਕੋਈ ਵੀ ਵਰਕ ਕਰਵਾ ਸਕਦੇ ਹੋ ਜੀ। ਆਪਣੇ ਕੋਲੇ ਬਹੁਤ ਹੀ ਸਫਾਈ ਵਾਲੇ ਕਾਰੀਗਰ ਰੱਖੇ ਹੋਏ ਆ ਜੀ, ਆਪਣੇ ਕੰਮ ਬਹੁਤ ਹੀ ਜ਼ਿਆਦਾ ਸਫਾਈ ਨਾਲ ਕਰਦੇ ਆ ਜੀ। ਤੁਸੀਂ ਸਾਡੇ ਤੋਂ ਇੱਕ ਵਾਰੀ ਕੰਮ ਜ਼ਰੂਰ ਕਰਵਾ ਕੇ ਦੇਖੋ ਜੀ। ਇਹ ਵਾਲੇ ਸੂਟਾਂ ਦੇ ਨਾਲ ਬਹੁਤ ਸੋਹਣੇ ਦੁਪੱਟੇ ਆਉਣਗੇ ਜੀ ਕਾਟਨ ਦੇ। ਬਹੁਤ ਸੋਹਣੇ ਚਿਕਨ ਦੇ ਕਾਟਨ ਦੇ ਦੁਪੱਟੇ ਆ ਜੀ, ਪੂਰੇ ਖੁੱਲ੍ਹੇ ਡੁੱਲੇ। 2.5 ਮੀਟਰ ਦਾ ਦੁਪੱਟਾ ਆਊਗਾ ਜੀ, ਪੂਰਾ ਬਰਸਰ ਦਾ, ਪੂਰਾ ਖੁੱਲ੍ਹਾ ਹੋਊਗਾ ਜੀ। ਬਹੁਤ ਸੋਹਣੀ ਕੋਰਾ ਕਾਟਨ ਦੀ ਨਾਲ ਬਾਟਮ ਆਊਗੀ, ਬਹੁਤ ਸੋਹਣੀ ਕਾਟਨ ਦੀ ਸ਼ਰਟ ਆਊਗੀ ਜੀ। ਇਹ ਵਾਲੇ ਸੂਟਾਂ ਦੇ ਉੱਪਰ ਬਾਟਮ ਦੇ ਉੱਪਰ ਵਰਕ ਕੀਤਾ ਹੋਇਆ ਜੀ, ਨਾਲ ਕੋਟਾ ਡੋਰੀਆ ਦਾ ਦੁਪੱਟਾ। ਸੂਟ ਸਾਰੇ ਹੀ ਕਾਟਨ ਦੇ ਹੈ ਜੀ, ਸਾਰਿਆਂ ਦੇ ਉੱਪਰ ਡਿਸਕਾਊਂਟ ਹੈ ਜੀ। ਰਖੜੀ ਸੇਲ ਹੈ ਜੀ, ਆਪਣੇ ਚੈਨਲ 'ਤੇ ਚੱਲ ਰਹੀ ਹੈ ਜੀ ਰਖੜੀ ਸੇਲ। ਤੁਸੀਂ ਕੋਈ ਵੀ ਸੂਟ ਲੈਣਾ ਹੋਵੇ, ਤੁਹਾਨੂੰ ਡਿਸਕਾਊਂਟ 'ਤੇ ਹੀ ਮਿਲੂਗਾ ਜੀ। ਜਿਹੜੇ ਸੂਟ ਦਾ ਸੀਜ਼ਨ ਦੇ ਵਿੱਚ 1000 ਰੁਪਇਆ ਪ੍ਰਾਈਸ ਸੀ, ਉਹ ਸੂਟ ਦਾ ਹੁਣ ਤੁਹਾਨੂੰ 900 'ਚ ਮਿਲ ਜੂਗਾ ਜੀ। ਅਤੇ ਜਿਹੜੇ ਸੂਟਾਂ ਦਾ ਪ੍ਰਾਈਜ਼ 550 ਸੀਗਾ ਜੀ, ਉਹ ਤੁਹਾਨੂੰ 500 ਦੇ ਵਿੱਚ ਵਿਦ ਸ਼ਿਪਿੰਗ ਮਿਲ ਜੂਗਾ ਜੀ। ਜਲਦੀ ਜਲਦੀ ਬੁਕਿੰਗ ਕਰਵਾ ਲਓ ਜੀ। Thank you.